Zaildar T V ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਬੀਤੇ ਦਿਨੀ ਪੰਜਾਬ ਸਰਕਾਰ ਦੇ ਵੱਲੋਂ ਉੱਨੀ ਹਜ਼ਾਰ ਕਿਲੋਮੀਟਰ ਤੋਂ ਵੱਧ ਸੰਪਰਕ ਸੜਕਾਂ ਦੇ ਲਈ ਗ੍ਰਾਂਟ ਜਾਰੀ ਕੀਤੀ ਗਈ, ਜਿਸ ਦੇ ਵਿੱਚ ਮਾਨਸਾ ਜ਼ਿਲ੍ਹੇ ਦਾ ਹਲਕਾ ਸਰਦੂਲਗੜ੍ਹ ਵੀ ਆਉਂਦਾ ਹੈ ਔਰ ਸਰਦੂਲਗੜ੍ਹ ਹਲਕੇ ਦੇ ਵਿਧਾਇਕ ਸਰਦਾਰ ਗੁਰਪ੍ਰੀਤ ਸਿੰਘ ਬਣਾਵਾਲੀ ਦੇ ਵੱਲੋਂ ਉਸੇ ਲੜੀ ਤਹਿਤ ਤਲਵੰਡੀ ਅਕਲੀਆ, ਜੌੜਕੀਆਂ, ਝੰਡਾ ਕਲਾਂ, ਰਾਮਾਨੰਦੀ ਵਿਖੇ ਸੜਕਾਂ ਦੀ ਮੁਰੰਮਤ ਜਾਂ ਉਹਨਾਂ ਦੇ ਨਵੇਂ ਬਣਾਏ ਜਾਣ ਨੂੰ ਲੈ ਕੇ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ ਗਏ। ਹਲਕਾ ਵਿਧਾਇਕ ਗੁਰਪ੍ਰੀਤ ਸਿੰਘ ਬਣਾਵਾਲੀ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਰਦੂਲਗੜ੍ਹ ਹਲਕੇ ਦੇ ਲਈ ਅੱਠ ਕਰੋੜ ਗਿਆਰਾਂ ਲੱਖ ਰੁਪਏ ਸਰਦੂਲਗੜ੍ਹ ਹਲਕੇ ਦੀਆਂ ਸੰਪਰਕ ਸੜਕਾਂ ਦੇ ਲਈ ਮਨਜ਼ੂਰ ਹੋਏ ਨੇ। ਸੋ ਲੜੀਵਾਰ ਉਹਨਾਂ ਦੇ ਜਿਹੜੇ ਕੰਮ ਹੈ ਉਹ ਸ਼ੁਰੂ ਕੀਤੇ ਜਾ ਰਹੇ ਨੇ, ਜਿਹਦੇ ਵਿੱਚ ਸਭ ਤੋਂ ਖੁਸ਼ੀ ਵਾਲੀ ਤੇ ਲੋਕਾਂ ਵਾਸਤੇ ਵਧਾਈ ਵਾਲੀ ਗੱਲ ਇਹ ਹੈ ਕਿ ਇਤਿਹਾਸਕ ਪਿੰਡ ਦਸਮ ਪਾਤਸ਼ਾਹ ਦੀ ਚਰਨ ਛੋਹ ਝੰਡਾ ਕਲਾਂ ਦੀ ਸੜਕ ਜੋ ਕਾਫੀ ਸਮੇਂ ਤੋਂ ਖਰਾਬ ਸੀ, ਖਸਤਾ ਹਾਲਤ ਦੇ ਵਿੱਚ ਸੀ, ਉਹਦਾ ਜਿਹੜਾ ਨਿਰਮਾਣ ਕਾਰਜ ਹੈ, ਉਹਦੀ ਜਿਹੜੀ ਮੁਰੰਮਤ ਦਾ ਕੰਮ ਹੈ, ਉਹਦੇ ਵਿਕਾਸ ਦਾ ਕੰਮ ਹੈ, ਉਹ ਸ਼ੁਰੂ ਹੋ ਚੁੱਕਿਆ ਹੈ। ਇਸੇ ਤਰ੍ਹਾਂ ਵਿਧਾਇਕ ਸਾਹਿਬ ਨੇ ਦੱਸਿਆ ਕਿ ਹਲਕੇ ਦੇ ਸਾਰੇ ਪਿੰਡਾਂ ਦੇ ਵਿੱਚ ਜਿੱਥੇ ਵੀ ਕਿਤੇ ਸੜਕਾਂ ਮਨਜ਼ੂਰ ਹੋਈਆਂ ਨੇ, ਬਹੁਤ ਜਲਦੀ ਜਿਹੜੇ ਵਿਕਾਸ ਕਾਰਜ ਹੈ, ਵਿਕਾਸ ਦੇ ਕੰਮ ਹੈ, ਉਹਨਾਂ ਦੇ ਨਿਰਮਾਣ ਦੇ ਕੰਮ ਹੈ, ਉਹ ਸ਼ੁਰੂ ਕੀਤੇ ਜਾਣਗੇ। ਸਭ ਤੋਂ ਵੱਡੀ ਗੱਲ ਜੋ ਵਿਧਾਇਕ ਸਾਹਿਬ ਦਾਅਵੇ ਨਾਲ ਕਹਿ ਰਹੇ ਨੇ ਕਿ ਜਿੱਥੇ ਵੀ ਕਿਤੇ ਪਿੰਡਾਂ ਦੇ ਵਿੱਚ ਵਿਕਾਸ ਦੇ ਕੰਮ ਹੋ ਰਹੇ ਆ, ਸੜਕਾਂ ਬਣ ਰਹੀਆਂ ਜਾਂ ਕੁਝ ਵੀ ਪਿੰਡਾਂ ਦੇ ਵਿਕਾਸ ਦੇ ਚੱਲ ਰਹੇ ਆ, ਉੱਥੇ ਜੇਕਰ ਕਿਸੇ ਕਿਸਮ ਦਾ ਕੋਈ ਘਪਲੇਬਾਜ਼ੀ ਹੁੰਦੀ ਹੈ, ਕਿਸੇ ਕਿਸਮ ਦਾ ਕੋਈ ਭ੍ਰਿਸ਼ਟਾਚਾਰ ਹੁੰਦਾ ਹੈ, ਇਹ ਮਾਮਲਾ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਜਾਵੇ। ਔਰ ਉਹਨਾਂ ਨੇ ਇਹ ਗੱਲ ਦਾਅਵੇ ਨਾਲ ਕਹੀ ਹੈ ਕਿ ਵਿਕਾਸ ਦੇ ਕੰਮਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕੁਤਾਹੀ, ਕੋਈ ਹੇਰਾਫੇਰੀ, ਕੋਈ ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਪਿੰਡ ਰਾਮਾਨੰਦੀ ਵਿਖੇ ਸੜਕ ਦਾ ਉਦਘਾਟਨ ਕਰਦੇ ਹੋਏ ਉਹਨਾਂ ਨੇ ਕੀ ਗੱਲਬਾਤ ਆਖੀ, ਲੋਕਾਂ ਨੂੰ ਕਿਸ ਤਰ੍ਹਾਂ ਸੰਬੋਧਨ ਕੀਤਾ, ਕੀ ਅਪੀਲ ਕੀਤੀ, ਆਓ ਸੁਣਦੇ ਹਾਂ ਇੱਕ ਵਿਸ਼ੇਸ਼ ਰਿਪੋਰਟ।
ਇਹ ਪਹਿਲੀ ਵਾਰੀ ਮੁੱਖ ਮੰਤਰੀ ਸਾਹਿਬ ਨੇ ਕਰਿਆ, ਨਹੀਂ ਤਾਂ ਬਣ ਜਾਂਦੀ, ਨਾਲ ਦੀ ਨਾਲ ਟੁੱਟ ਜਾਂਦੀ। ਪੰਜ ਸਾਲ ਦੀ ਗਾਰੰਟੀ ਇਹਨਾਂ ਸੜਕਾਂ ਦੀ ਠੇਕੇਦਾਰਾਂ ਦੇ ਨਾਲ ਕੀਤੀ ਹੈ। ਅਫਸਰ ਸਾਹਿਬਾਨਾਂ ਦਾ ਵੀ ਮੈਂ ਧੰਨਵਾਦ ਕਰਦਾ ਸਾਰਿਆਂ ਦਾ। ਤੇ ਇੱਕ ਬੇਨਤੀ ਆ, ਮੁਲਾਜ਼ਮ ਖੜੇ ਆ, ਚਿੱਟੇ ਚੁੱਟੇ ਵਾਲਾ ਜਾਂ ਜੇ ਕੋਈ ਵੇਚਦਾ ਕੰਨ ਕੁੰਨ ਚ ਦੱਸ ਦਿਆ ਕਰੋ, ਇਹ ਤੇ ਵੀ ਆਪਾਂ ਲੱਗੀਏ ਸਾਰੇ ਜਾਣੇ। ਜੇ ਇੱਕ ਪਿੰਡ ਦੇ ਵਿੱਚ ਇੱਕ ਕਾਂਗਿਆਰੀ ਆ ਜਾਂਦੀ, ਉਹ ਸਾਰਿਆਂ ਨੂੰ ਖਰਾਬ ਕਰ ਦਿੰਦੀ ਹੈ। ਜੇ ਕੋਈ ਖਾਣ ਵਾਲਾ ਛੱਡਣਾ ਚਾਹੁੰਦਾ ਸਾਨੂੰ ਦੱਸ ਦਿਓ, ਪਰ ਵੇਚਣ ਵਾਲੇ ਦੀ ਕੋਈ ਲਿਹਾਜ਼ ਨਾ ਕਰੋ। ਵੇਚਣ ਵਾਲੇ ਦਾ ਤਾਂ ਇੱਕੋ ਹੀ ਟਿਕਾਣਾ ਗਾ ਕਿ ਉਹਨੂੰ ਆਪਾਂ ਤਾਮ ਕੋਟ ਹੀ ਰੱਖੀਏ। ਆਪਾਂ ਮੈਂ ਹੁਣ ਤਾਂ ਤੁਹਾਡੇ ਫਰਕ ਹੋਊ ਨਾ ਬਹੁਤ। ਦੁਬਾਰੇ ਜਿਹੜੇ ਆ ਕੇ ਫੜੇ ਆ, ਮੈਨੂੰ ਪਤਾ ਦੁਬਾਰੇ ਹੁਣ ਕਰੀਏ ਕਿ ਇੰਨਾ ਕੁ ਗ੍ਰਾਮ ਪਾਉਣੇ, ਮਹੀਨੇ ਕੁ ਤੋਂ ਫੇਰ ਆ ਜਾਂਦੇ ਆ। ਪਰ ਇਹ ਹੁਣ ਸਖਤੀ ਇੰਨੀ ਆ ਕਿ ਇਹ ਕੰਮ ਚੱਲ ਨਹੀਂ ਸਕਦਾ। ਅੱਗੇ ਤਾਂ ਚਿੱਟੇ ਵਾਲੇ ਗੱਡੀ ਦੀ ਵਿੱਚ ਹੀ ਬੈਠੇ ਹੁੰਦੇ, ਮੇਰੇ ਵਰਗੇ ਨੇ ਚੜੇ ਫਿਰਦੇ ਹੁੰਦੇ ਸੀ ਵੀ ਹਿੱਸਾ ਲੈ ਲਿਆ ਕਰ ਮਹੀਨਾ, ਵੇਚ ਲੈ ਤੇ ਭੁੱਕੀ ਲਾ ਲੈਂਦੇ ਮਹੀਨਾ ਫਿਰ। ਅਸੀਂ ਇਸ ਕੰਮ ਤੇ ਜਮਾਂ ਨੇੜੇ ਨਹੀਂ ਜਾਂਦੇ। ਜਿਹੜਾ ਵੀ ਕੋਈ ਹੈਗਾ ਸਾਡੇ ਕੰਨ 'ਚ ਦੱਸੋ, ਮੁਲਾਜ਼ਮਾਂ ਨੂੰ ਅਸੀਂ ਦੱਸਣਾਗਾ, ਤਾਂ ਕਿ ਆਪਾਂ ਇਲਾਕੇ ਦੇ ਵਿੱਚੋਂ ਇਹ ਚਿੱਟਾ ਕੱਢੀਏ। ਤੇ ਚਾਲੀ ਗਰਾਊਂਡ ਨਵੇਂ ਬਣ ਰਹੇ ਆ। ਪਹਿਲੀ ਵਾਰੀ ਤੁਹਾਨੂੰ ਦੱਸਦਾ, ਗੱਲਾਂ ਭੁੱਲ ਜਾਂਦੇ ਆ। ਤੀਹ ਤੀਹ ਲੱਖ ਰੁਪਇਆ ਲਾ ਰਹੇ ਆ ਗਰਾਊਂਡਾਂ ਤੇ, ਇੱਕ ਗਰਾਊਂਡ ਤੇ ਤੀਹ ਲੱਖ ਰੁਪਇਆ ਕਿਉਂ ਲਾ ਰਹੇ ਆ? ਵੀ ਜੇ ਖੇਡਾਂ ਵਾਲੇ ਪਾਸੇ ਲੈ ਕੇ ਜਾਵਾਂਗੇ ਨੌਜਵਾਨਾਂ ਨੂੰ, ਆਪ ਹੀ ਹਟ ਜਾਣਗੇ। ਜੇ ਆਪਣੇ ਗਰਾਊਂਡ 'ਚ ਜਾਊਗਾ, ਚਿੱਟੇ ਵਾਲੇ ਕੋਲ ਜਾਂਦੇ ਨਹੀਂ, ਮਾੜੇ ਕੰਮ 'ਚ ਜਾਂਦੇ ਨਹੀਂ। ਜੇ ਖੇਡੂਗਾ, ਆਪਦੀ ਸਿਹਤ ਵੀ ਬਣਾਊਗਾ, ਪਿੰਡ ਦਾ ਨਾਮ ਵੀ ਚਮਕਾਊਗਾ, ਮਾਂ ਪਿਓ ਦਾ ਚਮਕਾਊਗਾ, ਨਾਲੇ ਚਿੱਟੇ ਤੋਂ ਬਚੂਗਾ। ਸੋ ਗਰਾਊਂਡ ਬਣਾਉਣ ਲੱਗੇ ਜਿਹੜੇ ਪਿੰਡਾਂ 'ਚ ਚਾਲੀ 'ਚ ਅੱਗੇ ਪੈਸੇ ਆ ਗਏ, ਨੌਂ ਤਰੀਕ ਨੂੰ ਕੰਮ ਚੱਲਣੇ ਆ ਸਾਰਿਆਂ 'ਚ, ਤੀਹ ਤੀਹ ਲੱਖ ਆ, ਪੱਚੀ ਪੱਚੀ ਲੱਖ ਆ, ਉਹ ਗਰਾਊਂਡਾਂ ਦੇ ਕੰਮ ਜਿਹੜੇ ਰਹਿ ਗਏ, ਜਦੋਂ ਇਹ ਕੰਪਲੀਟ ਹੋ ਗਏ ਅਗਲੇ ਸਾਲ ਜਿਹੜੇ ਵੀ ਪਿੰਡ ਦੇ ਵਿੱਚ ਗਰਾਊਂਡ ਦੀ ਜਗ੍ਹਾ ਹੈਗੀ, ਇੱਕ ਨਹੀਂ ਛੱਡਦੇ। ਲਾਈਟਾਂ ਲੱਗਣੀਆਂ ਨੇ, ਵਾਸ਼ਰੂਮ ਬਣਨੇ ਨੇ, ਚਾਰ ਦੀਵਾਰੀ ਬਣਨੀ ਆ, ਟਰੈਕ ਬਣਨਾ, ਵਿੱਚ ਘਾਹ ਲੱਗਣਾ, ਵਿੱਚ ਬੈਠਣ ਨੂੰ ਨਾਲ ਓਪਨ ਜਿੰਮ, ਜੇ ਬਜ਼ੁਰਗਾਂ ਨੇ ਜਾ ਕੇ ਬੈਠਣਾ ਗਾ ਤੇ ਗੇੜਾ ਦੇਣਾ ਗਾ, ਸੈਰ ਕਰਨੀ, ਉਹ ਸਾਰਾ ਇੰਤਜ਼ਾਮ ਕਰ ਰਹੇ ਆ ਤਾਂ ਕਿ ਉੱਥੇ ਜਾ ਕੇ ਬੱਚੇ ਆਪਦਾ ਖੇਡਣ ਤੇ ਬਜ਼ੁਰਗ ਜਾ ਕੇ ਸੈਰ ਕਰਨ। ਉਹ ਲੱਗੇ ਪਏ ਆ। ਹਾਂ, ਮੈਂ ਇਹ ਕਹਿੰਦਾ ਵੀ ਜਿਹੜੇ ਰਹਿ ਗਏ ਆ ਅਗਲੀ ਕਿਸ਼ਤ 'ਚ ਪਾਵਾਂਗੇ, ਜਿੰਮ ਤੁਹਾਨੂੰ ਦੇ ਦਾਂਗੇ। ਤੁਸੀਂ ਮੈਂ ਨੋਟ ਕਰ ਲਿਆ ਕਿ ਟੋਪੇ ਦੀਆਂ ਪਾਈਪਾਂ ਨੇ, ਜਿਹੜਾ ਵੀ ਕੰਮ ਮੈਨੂੰ ਨੋਟ ਕਰਾਇਆ ਮੈਂ ਲਿਖ ਲਿਆ। ਸਾਰੇ ਨਗਰ ਦਾ ਧੰਨਵਾਦ। ਜਿਹਨੇ ਵੀ ਕੋਈ ਕੰਮ ਕਰਾਉਣਾ, ਫੋਨ ਕਰਾਉਣਾ, ਮੈਂ ਬੈਠ ਕੇ ਕੰਮ ਮੈਨੂੰ ਲਿਖਾ ਦਿਓ, ਮੈਂ ਫੋਨ ਕਰਕੇ ਜਾਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।